ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਪ੍ਰੌਗਰਾਮ ਗੁਰੂ ਗਿਆਨ ਦਾ ਭਾਗ ਨੰਬਰ ਚਾਰ ਲੈ ਕੇ ਹਾਜ਼ਰ ਹਾਂ, ਜਿਸ ਦਾ ਵਿਸ਼ਾ ਹੈ ਸੰਤ ਦੀ ਪ੍ਰੀਭਾਸ਼ਾ, ਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਭਾਈ ਬਲਵਿੰਦਰ ਸਿੰਘ ਜੀ ਕੈਰੋਨੰਗਲ। ਇਹਨਾਂ ਕੋਲ ਅਸੀਂ ਅੱਜ ਜਾਣਦੇ ਹਾਂ ਭਾਗ ਨੰਬਰ ਚਾਰ ਦੀ ਜਾਣਕਾਰੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਬਾਬਾ ਜੀ। ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸਾਨੂੰ ਦੱਸੋ, ਸੰਤ ਦੀ ਪ੍ਰੀਭਾਸ਼ਾ ਭਾਗ ਨੰਬਰ ਚਾਰ ਲੈ ਕੇ ਹਾਜ਼ਰ ਹਾਂ, ਇਸ ਸੰਬੰਧ ਵਿੱਚ ਸਾਨੂੰ ਜਾਣਕਾਰੀ ਦਿਓ।
ਸੰਤ ਮਿਲੇ ਕੁਸ ਕਾ ਸੁਣੀਏ ਕਹੀਏ, ਮਿਲੇ ਅਸੰਤ ਮਟ ਕਰ ਰਹੀਏ। ਸੰਤਨ ਸੋ ਬੋਲੇ ਉਪਕਾਰ, ਮੂਰਖ ਸਿਉ ਬੋਲੇ ਹਉਮੈ ਚੱਕ ਮਾਰ। ਬੋਲਤ ਬੋਲਤ ਬੜੇ ਵਿਕਾਰ, ਬਿਨ ਬੋਲੇ ਕਿਆ ਕੋਈ ਕਰੇ ਵਿਚਾਰਾ। ਕਹਿਤ ਕਬੀਰ ਸੁਸਾ ਘਟ ਬੋਲੇ, ਭਰਿਆ ਹੋਵੇ ਕਭੂ ਨਾ ਡੋਲੇ। ਗੁਰੂ ਰੂਪ ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਦੇਸ਼ ਵਿਦੇਸ਼ ਵਿੱਚ ਵਸਦੇ ਹੋਏ ਗੁਰੂ ਨਾਨਕ ਲੇਵਾ Wattan Di Mitti CHANNEL ਨਾਲ ਜੁੜ ਰਹੇ ਸਾਧ ਸੰਗਤ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸਾਨੂੰ ਹੁਣ ਜਾਣਕਾਰੀ ਦਿਓ ਸੰਤ ਦੀ ਪ੍ਰੀਭਾਸ਼ਾ ਭਾਗ ਨੰਬਰ ਚਾਰ ਦੀ।
ਹਾਂ, ਸੰਤ ਸ਼ੁੱਧ ਸਾਧ ਸ਼ਬਦ ਪਹਿਲਾਂ ਮੈਂ ਇਹਦੀ ਪਰਿਭਾਸ਼ਾ ਤਾਂ ਦੱਸ ਚੁੱਕਿਆ ਵਾਂ
ਹਾਂਜੀ।
ਕਿ ਸੰਤ ਦਾ ਮਤਲਬ ਆ ਸੱਚ ਦੀ ਮਾਰਗ ਚੱਲਣ ਵਾਲਾ,
ਹਾਂਜੀ।
ਜਿਹਨੇ ਆਪਣੇ ਆਪ ਨੂੰ ਤਿਆਗਿਆ ਹੋਵੇ।
ਬਿਲਕੁਲ।
ਕੀ ਤਿਆਗਿਆ ਹੋਵੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਵਿਕਾਰ ਜਿਹੜੇ ਤਿਆਗੇ ਹੋਣ, ਤ੍ਰਿਸ਼ਨਾ ਤਿਆਗੀ ਹੋਵੇ, ਮੋਹ ਤਿਆਗਿਆ ਹੋਵੇ।
ਹਾਂਜੀ।
ਇਹ ਨਹੀਂ ਕਿ ਮੋਹ ਹੋਣਾ ਚਾਹੀਦਾ।
ਹਾਂਜੀ।
ਹੁਣ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਮੋਹ ਨਾ ਹੁੰਦਾ ਉਹ ਸ਼ਾਦੀ ਨਾ ਕਰਦੇ, ਸਾਡੇ ਘਰ ਬੱਚੇ ਹੀ ਹੋਏ, ਪਰ ਉਹਨਾਂ ਮੋਹ ਕਰਨਾ ਪਿਆ ਉਸ ਲਾੜੀ ਮੌਤ ਦੇ ਨਾਲ।
ਹੂੰ। ਬਿਲਕੁਲ। ਹਾਂਜੀ। ਹੂੰ।
ਉਹ ਸੰਤਾ ਹਮ ਕਾਜ ਜਗਤ ਮੋਹ ਆਏ, ਧਰਮ ਹੇਤ ਗੁਰਦੇਵ ਪਠਾਏ।
ਬਿਲਕੁਲ।
ਸੰਤ ਉਬਾਰਨ ਦੁਸ਼ਟ, ਦੁਸ਼ਟਾਂ ਨੂੰ ਖਤਮ ਕਰਨ ਵਾਸਤੇ, ਸੰਤਾਂ ਨੂੰ ਉਜਾਗਰ ਕਰਨ ਵਾਸਤੇ ਇਸ ਸੰਸਾਰ ਵਿੱਚ ਆਏ ਸੀ।
ਹੂੰ। ਬਿਲਕੁਲ।
ਹਾਂਜੀ, ਸੰਤ ਦੀ ਪਰਿਭਾਸ਼ਾ ਮੈਂ ਪਹਿਲਾਂ ਦੱਸ, ਸੰਤ ਜਿਹੜਾ ਵਾ ਇੱਕ ਸੱਚ ਦਾ ਰਸਤਾ ਵਾ, ਪਰ ਸੱਚ ਦੇ ਰਸਤੇ ਕੋਈ ਕੋਈ ਚੱਲਦਾ, ਕਰੋੜਾਂ ਦੇ ਵਿੱਚੋਂ ਇੱਕ ਹੁੰਦਾ।
ਹਾਂਜੀ। ਬਿਲਕੁਲ।
ਜਿੱਦਾਂ ਮਸਕੀਨ ਸਾਹਿਬ ਕਹਿੰਦੇ ਆ ਵੀ ਦਸ ਹਜ਼ਾਰ ਸੰਗਤ ਹੋਵੇ ਨਾ,
ਹਾਂਜੀ।
ਇੱਕ ਜਗਿਆਸੂ ਪੈਦਾ ਹੁੰਦਾ। ਜਗਿਆਸੂ ਮਤਲਬ ਸੁਣਨ ਵਾਲਾ। ਜਿੰਨੀ ਵਾਰ ਸੰਗਤ ਇਕੱਠੀ ਕੀਤੀ ਹੋਵੇ, ਦਸ ਹਜ਼ਾਰ ਸੰਗਤ ਤੋਂ ਇੱਕ ਜਗਿਆਸੂ ਪੈਦਾ ਹੋਣਾ, ਮਤਲਬ ਸੁਣਨ ਵਾਲਾ ਇੱਕ ਹੀ ਹੈ।
ਹਾਂ, ਬਿਲਕੁਲ।
ਬਾਕੀ ਐਸ ਕੰਨੋਂ ਕੱਢੀ ਤੇ ਦੂਸਰੇ ਕੰਨੋਂ ਕਰ ਬਾਹਰ ਕਰ ਦਿੱਤੀ, ਐ ਕੰਨੋਂ ਸੁਣੀ ਤੇ ਉਦੋਂ ਕੰਨੋਂ ਬਾਹਰ ਕੱਢਤੀ।
ਹੂੰ, ਬਾਹਰ।
ਬਾਕੀ ਸਰ ਇਹੋ ਦੇਖਦੇ ਆ ਨਾ ਆਪਾਂ ਵੀ, ਜਿੰਨਾ ਗੁਰਬਾਣੀ ਪੜ੍ਹਦੇ ਆ, ਗੁਰਬਾਣੀ ਦੀ ਵਿਚਾਰ ਕਰਦੇ ਆ, ਤੇ ਜੇ ਤੇ ਉਹ ਮਨ 'ਚ ਵੱਸ ਗਈ, ਪਰ ਵੱਸਦੀ ਕਿਸ ਕੇ ਨਹੀਂ।
ਹਾਂਜੀ। ਹੂੰ
ਹੂੰ ਹੁਣ ਕਹਿੰਦੇ ਦਸ ਹਜ਼ਾਰ ਸੰਗਤ ਹੋਵੇ, ਇੱਕ ਜਗਿਆਸੂ ਪੈਦਾ ਹੁੰਦਾ ਸੁਣਨ ਵਾਲਾ, ਤੇ ਕਹਿੰਦੇ ਦਸ ਹਜ਼ਾਰ ਜਗਿਆਸੂ ਤੇ ਇੱਕ ਸਾਧ ਪੈਦਾ ਹੁੰਦਾ। ਸਾਧ ਕੀ? ਜਿਹਨੇ ਮਨ ਨੂੰ ਸਾਧਿਆ।
ਹੂੰ
ਤੇ ਦਸ ਹਜ਼ਾਰ ਸਾਧ ਹੋਵੇ, ਇੱਕ ਪੈਦਾ ਹੁੰਦਾ ਵਾ ਸੰਤ ਪੈਦਾ ਹੁੰਦਾ।
ਹੂੰ
ਐ ਹੁਣ ਸੰਤ ਦੀ ਪਰਿਭਾਸ਼ਾ ਕਿੱਡੀ ਲੰਮੀ।
ਨਾ, ਬਿਲਕੁਲ।
ਹੂੰ ਭਗਤ ਜਨ ਅਵਤਾਰੀ ਪੁਰਸ਼ ਬਿਰਲੇ ਆ।
ਹਾਂਜੀ।
ਸੰਤ ਕਿਹਨੂੰ ਕਿਹਾ ਗਿਆ, ਅਵਤਾਰੀ ਪੁਰਸ਼ ਕਿਹਨੂੰ ਕਿਹਾ, ਭਗਤ ਜਨ ਕਿਹਨੂੰ ਕਿਹਾ ਗਿਆ?
ਹੂੰ
ਕਿ ਜਿਹੜਾ ਵੀ ਸੰਤ ਮਹਾਂਪੁਰਸ਼ ਜਾਂ ਭਗਤ ਜਨ ਜਾਂ ਅਵਤਾਰੀ ਪੁਰਸ਼ ਆਉਂਦਾ ਸੰਸਾਰ ਤੇ, ਸਭ ਤੋਂ ਪਹਿਲਾਂ ਉਹਦੀ ਬਰਾਦਰੀ ਜਿਹੜੀ ਉਹਦਾ ਦੁਸ਼ਮਣ ਹੋ ਜਾਂਦੀ ਹੈ, ਘਰ ਦੇ ਦੁਸ਼ਮਣ ਹੋ ਜਾਂਦੀ ਹੈ।
ਹੂੰ
ਕਿਉਂ? ਦੁਨੀਆ ਤੇ ਹੋਣਾ
ਹੂੰ
ਤੇ ਜਿਹੜੇ ਆਪਣੇ ਆਪ ਘਰ ਵਾਲ ਪਰਿਵਾਰ ਵਾਲੇ ਦੁਸ਼ਮਣ ਹੋ ਜਾਣ ਤਾਂ ਉਹਨੂੰ ਸੰਤ ਕਹਿੰਦੇ।
ਹੂੰ
ਕਿਉਂ? ਆਪਾਂ ਇਤਿਹਾਸ ਪੜ੍ਹਦੇ ਹਾਂ ਨਾ, ਗੁਰੂ ਨਾਨਕ ਦਾ ਲਾ ਲੈਂਦੇ ਆਪਾਂ।
ਹਾਂਜੀ।
ਗੁਰੂ ਨਾਨਕ ਨੇ ਇਹ ਮਤਲਬ ਘਰ ਦਾ ਪਰਿਵਾਰ ਹੀ ਸਾਰਾ
ਬਿਲਕੁਲ।
ਵਿਰੋਧ ਕਰਨਾ ਪਿਆ। ਕੋਈ ਆਖੇ ਭੂਤਨਾ, ਕੋਈ ਕਹੇ ਬਤਾਲਾ, ਕੋਈ ਆਖੇ ਆਦਮੀ, ਕੋਈ ਨਾਨਕ ਵਿਚਾਰਾ।
ਹੂੰ
ਸਿੱਧਾ ਨੂੰ ਲਈਏ ਛੇਤਾ।
ਬਿਲ- ਬਿਲਕੁਲ।
ਹੂੰ ਉਹਦੇ ਘਰ ਦੇ ਦੁਸ਼ਮਣ ਹੋ ਗਏ, ਘਰ ਦੇ ਵਿਰੋਧ ਕਰਨ ਲੱਗ ਪਏ ਵੀ ਭੂਤ ਹੈ, ਬਤਾਲਾ ਵਾ, ਹੈ ਘਰ ਦਾ ਪਰਿਵਾਰ ਹੀ ਹੋ ਗਿਆ ਨਾ।
ਹਾਂ, ਬਿਲਕੁਲ।
ਅੱਛਾ ਜੀ, ਆਪਾਂ ਹਜ਼ਰਤ ਮੁਹੰਮਦ ਸਾਹਿਬ ਦਾ ਲਾ ਲਈਏ, ਉਹਦਾ ਸਾਰਾ ਪਰਿਵਾਰ।
ਅੱਛਾ।
ਈਸਾ ਦਾ ਲਾ ਲੈਂਦੇ ਹਾਂ, ਉਹਦਾ ਸਾਰਾ ਪਰਿਵਾਰ ਆਪਣੇ ਹੀ
ਵਿਰੋਧ ਕਰਦੇ।
ਵਿਰੋਧ ਕਰਦੇ। ਹੂੰ ਹੁਣ ਆਪਾਂ ਹਜ਼ਰਤ ਮੁਹੰਮਦ ਦਾ, ਆਪਾਂ ਕ੍ਰਿਸ਼ਨ ਭਗਵਾਨ ਦਾ ਲਾ ਲੈਂਦੇ ਹਾਂ, ਉਹਦਾ ਵੀ ਕੰਸ
ਹਾਂਜੀ। ਹੂੰ ਬਿਲ ਬਿਲਕੁਲ।
ਵੈਰੀ ਹੋ ਗਿਆ, ਮਰ ਮਰਵਾਉਣ ਤੱਕ ਗਿਆ। ਜੇ ਆਪਾਂ ਤ੍ਰੇਤੇ ਯੁੱਗ ਅਵਤਾਰੀ ਪੁਰਸ਼ ਦਾ ਰਾਮ ਦਾ ਲਾ ਲੈਂਦੇ ਤੇ ਕਕਈ ਬਨਵਾਸ ਦੇ ਜੀ ਆਪਣੇ ਹੋਏ ਨਾ।
ਹਾਂਜੀ। ਬਿਲਕੁਲ।
ਤੇ ਜਿਹੜੇ ਇਹਨਾਂ ਆਪਣੇ ਜੋ ਨਿਕਲ ਜਾਂਦਾ ਨਾ, ਉਹਨੂੰ ਕਹਿੰਦੇ ਆ ਸੰਤ ਜਾਂ ਅਵਤਾਰੀ ਜਾਂ ਭਗਤ ਕਹਿੰਦੇ ਆ।
ਹੂੰ
ਹੂੰ ਜਦੋਂ ਆਪਣੇ ਵਿਰੋਧ ਕਰ ਲੈਂਦਾ ਉਹ ਉਹ ਅਸਲੀ ਸੰਤ ਆ।
ਬਿਲਕੁਲ, ਉਹ ਉਹ ਅਸਲੀ ਸੰਤ ਹੈ।
ਇਹ ਨਹੀਂ ਕਿ ਨਸ਼ਾ ਕਰਦਾ ਹੋਵੇ ਤੇ ਉਹ ਨਸ਼ੇ ਕਰਕੇ ਵੀ ਹੁੰਦੇ ਆ ਵੀ ਇਹ ਨਸ਼ਾ ਕਰਦਾ ਵਾ, ਉਹ ਤੇ ਵਿਰੋਧੀ ਹੋ ਜਾਂਦੇ ਘਰ ਦੇ ਜਾਂ ਪਰਿਵਾਰ ਹੋ ਜਾਂਦਾ ਜਾਂ ਰਿਸ਼ਤੇਦਾਰ।
ਹੂੰ ਹਾਂਜੀ।
ਉਹ ਨਹੀਂ, ਇਹ ਨਾਮ ਦਾ, ਜਿਨ੍ਹਾਂ ਨੂੰ ਨਾਮ ਦਾ ਰੰਗ ਲੱਗ ਲੱਗ ਜਾਂਦਾ, ਜਾ ਕੋ ਹਰ ਰੰਗ ਲਾਗੂ ਇਸ ਜੁਗ ਮੇ ਸੋ ਕਹੀਏ ਸੂਰਾ।
ਹੂੰ
ਸੂਰਮਾ ਕਿਹਨੂੰ ਕਿਹਾ ਗਿਆ?
ਹੂੰ
ਜਿਹਨੇ ਅੰਦਰੋਂ ਆਪਣੀ ਉਹ ਭੈ ਜਿਹੜੀ ਪੰਜ ਦੂਤ ਆ, ਪੰਜ ਵੱਡੇ ਸੂਰਮੇ ਬੈਠੇ ਆ, ਉਹਨਾਂ ਨੂੰ ਖਤਮ ਕਰ ਦਿੱਤਾ।
ਤੇ ਅਸਲੀ ਪ੍ਰਭੂ ਪਰਮਾਤਮਾ ਨੂੰ ਸਿਮਰਨ ਵੱਲ ਲੱਗ ਗਿਆ।
ਬਿਲਕੁਲ।
ਉਹ ਸੰਤ ਜਿਹੜਾ ਉਹਨੂੰ ਰੰਗ ਜਿਹੜਾ ਉਹ ਨਾਮ ਦਾ ਰੰਗ ਲੱਗਦਾ, ਜਿਹਨੂੰ ਫਿਰ ਨਾਮ ਦਾ ਰੰਗ ਲੱਗਦਾ, ਲਾਲ ਰੰਗ ਤਿਸ ਕੋ ਲਗਾ ਤੇ ਵਡ ਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੇ ਦਾਗਾ, ਫਿਰ ਉਹਨੂੰ ਮੈਲ ਨਹੀਂ ਲੱਗਦੀ। ਇੱਕ ਸਿੱਧੂ ਸਾਹਿਬ ਇਸ ਤਰ੍ਹਾਂ ਹੀ ਆ, ਗੁਰਮੁਖ ਪਿਆਰੇ ਪ੍ਰਮਾਤਮਾ ਦੇ ਜਿਹੜੇ ਨਾਮ ਰਸੀ ਹੁੰਦੇ ਆ, ਨਾਮ ਜਪਣ ਵਾਲੇ।
ਹੂੰ।
ਅੱਜ ਤਾਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਬੈਠੇ ਸਨ ਸਿੰਘਾਸਨ ਤੇ।
ਹਾਂਜੀ।
ਇੱਕ ਗੁਰ ਗੁਰਸਿੱਖ ਆਇਆ ਜਿਹਦਾ ਨਾਂ ਭਾਈ ਗੁਰਮੁਖ ਸਿੰਘ, ਗੁਰਮੁਖ ਨਾਮ ਲਿਆ ਗਿਆ।
ਹਾਂ, ਹਾਂਜੀ।
ਉਹ ਆਇਆ ਸਤਿਗੁਰਾਂ ਨੂੰ ਕਹਿਣ ਲੱਗਾ, ਏ ਮਹਾਰਾਜ, ਇਹੋ ਜਿਹੇ ਸੰਤ ਮਹਾਂਪੁਰਸ਼ ਦੇ ਦਰਸ਼ਨ ਕਰੋ ਜੋ ਪਰਮਾਤਮਾ ਦੇ ਹੁਕਮ ਅਨੁਸਾਰ ਚੱਲਦਾ,
ਹੂੰ।
ਜੋ ਉਹਦੇ ਹੁਕਮ ਅਨੁਸਾਰ ਚੱਲਦਾ। ਹੂੰ ਉਹਨੇ ਠੀਕ ਆ, ਤੂੰ ਕੱਲ ਆ ਜਾਵੀਂ, ਤੈਨੂੰ ਗੁਰਸਿੱਖ ਦੇ ਦਰਸ਼ਨ ਤੈਨੂੰ ਕਰਾਵਾਂਗੇ।
ਹਾਂਜੀ। ਐਸੇ ਮਾਂ। ਹੂੰ।
ਕਿਹਾ ਠੀਕ ਆ। ਅਗਲੇ ਦਿਨ ਹੋਇਆ ਤੇ ਧੰਨ ਗੁਰੂ ਅਰਜਨ ਦੇਵ ਜੀ ਭਾਈ ਕਹਿੰਦੇ, ਭਾਈ ਸਾਹਿਬ ਤੂੰ ਨਾ ਗੁਜਰਾਤ ਸ਼ਹਿਰ ਚਲਾ ਜਾ।
ਅੱਛਾ।
ਕਹਿੰਦੇ ਉੱਥੇ ਇੱਕ ਸਿੱਖ ਵਸਦਾ ਵਾ ਭਾਈ ਭਿਖਾਰੀ ਜੀ,
ਹੂੰ।
ਜੋ ਕਿ ਗੁਰੂ ਦੇ ਭਾਣੇ ਵਿੱਚ ਚੱਲਦਾ।
ਅੱਛਾ।
ਸੰਤ ਜਨ ਜਿਹੜੇ ਹੁੰਦੇ ਨਾ, ਭਗਤ ਜਨ ਹੁੰਦੇ ਆ, ਉਹਦੀ ਰਜ਼ਾ ਤੋਂ ਬਾਹਰ ਨਹੀਂ ਜਾਂਦੇ।
ਹੂੰ ਹੂੰ।
ਤੇਰਾ ਕੀਆ ਮਿੱਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗੇ। ਤੇ ਉਹ ਮਿੱਠਾ ਕਰਕੇ ਭਾਣਾ ਮੰਗਦੇ ਆ।
ਬਿਲਕੁਲ।
ਹਰ ਚੀਜ਼ ਨੂੰ ਆਸਾ ਮਨਸਾ ਸਗਲ ਤਰਾਗੇ ਜਗ ਤੇ ਰਹੇ ਨੇ ਆਸਾ।
ਹੂੰ।
ਉਹ ਸਾਵਾਂ ਨਹੀਂ ਮਨ ਚ ਰੱਖਦੇ ਕਿ ਮੇਰਾ ਵਿਆਹ ਹੋ ਜਾਵੇ, ਮੇਰੇ ਕੋਲ ਆ ਮਹਿਲ ਮਾੜੀਆਂ ਆ ਜਾਣ।
ਬਸ ਉਹੀ ਗੱਲ ਹੈ।
ਉਹ ਆਸਾਂ ਨਹੀਂ ਰੱਖਦੇ।
ਉਹੀ।
ਉਹ ਆਸਾ ਇੱਕ ਪ੍ਰਭੂ ਕਾ ਆਸਾ ਕਰੋ ਰਾਮ।
ਹਾਂ।
ਉਹ ਆਸਾ ਕਿਹਦੀ ਰੱਖਦੇ ਆ? ਇੱਕ ਪਰਮਾਤਮਾ ਦੇ ਨਾਮ।
ਬਿਲਕੁਲ ਬਿਲਕੁਲ।
ਕਿਉਂ ਰੱਖਦੇ? ਕਿ ਜਿਹਨੇ ਸਾਨੂੰ ਇਸ ਭਵਜਲ ਤੋਂ ਪਾਰ ਕਰਨਾ, ਜਿਹਨੇ ਸਾਡੇ ਸਾਹ ਨਿਭਣਾ।
ਹੂੰ।
ਜਿੱਥੇ ਹਰ ਅਰਾਧੀਏ ਤਿੱਥੇ ਮਿੱਤ ਸਹਾਈ। ਜਿੱਥੇ ਭੈਣ ਭਰਾ ਧੀਆਂ ਪੁੱਤਰ ਨਾ ਪਹੁੰਚਣ, ਉੱਥੇ ਪਰਮਾਤਮਾ ਦਾ ਨਾਮ ਪਹੁੰਚਣ।
ਹੂੰ।
ਉਹ ਰੱਖਿਆ ਕਰਦੇ, ਜਿੱਥੇ ਹਰ ਅਰਾਧੀਏ ਤਿੱਥੇ ਮਿੱਤ ਸਹਾਈ।
ਬਿਲਕੁਲ।
ਅਸਲੀ ਮਿੱਤਰ ਤਾਂ ਉਹ ਹੋਇਆ ਤੇ ਉਹ ਜਿਹੜਾ ਇਹਨੂੰ ਆਪਣੀਆਂ ਮਨ ਦੀਆਂ ਆਸਾਵਾਂ ਨੂੰ ਖਤਮ ਕਰ ਦਿੰਦਾ ਵਾ, ਉਹ ਸੰਤਾਂ ਹੁਣ ਜੇ ਭਾਈ ਭਿਖਾਰੀ ਜੀ, ਉਹ ਭਾਈ ਗੁਰਮੁਖ ਜੀ ਜਾਂਦੇ ਗੁਜਰਾਤ ਸ਼ਹਿਰ।
ਹਾਂ। ਹਾਂਜੀ। ਹਾਂਜੀ। ਹੂੰ।
ਇਹ ਨਹੀਂ ਗੁਜਰਾਤ ਮੋਦੀ ਵਾਲਾ ਨਹੀਂ, ਗੁਜਰਾਤ ਪਾਕਿਸਤਾਨ ਦੇ ਵਿੱਚ ਉੱਥੇ ਜਾਂਦੇ ਆ।
ਹੂੰ। ਅੱਛਾ।
ਉਹ ਭਾਈ ਭਿਖਾਰੀ ਦੇ ਘਰ ਪਹੁੰਚ ਜਾਂਦੇ ਆ। ਜਦੋਂ ਭਾਈ ਭਿਖਾਰੀ ਦੇ ਘਰ ਪਹੁੰਚਦੇ, ਉਹਦੇ ਦੇਗਾਂ ਚੜੀਆਂ, ਕਦੇ ਮਿੱਠੇ ਚੌਲ ਬਣਦੇ, ਕਦੇ ਕੁਛ ਜਲੇਬੀਆਂ ਨਿਕਲਣੀਆਂ, ਕੁਛ ਕੁਛ ਖਾਣਾ ਪੀਣਾ, ਖੁਸ਼ੀਆਂ।
ਹੂੰ।
ਘਰ ਹੈਗਾ ਸੀ ਲੜਕੀ ਦਾ ਵਿਆਹ।
ਬਿਲਕੁਲ।
ਜੋ ਘਰ ਲੜਕੇ ਦਾ ਵਿਆਹ ਹੈ ਤੇ ਭਾਈ ਭਿਖਾਰ ਜੀ ਭਿਖਾਰੀ ਜਿਹੜੇ ਆ ਨਾ, ਉਹ ਤਪੜੀਆਂ ਗੰਢ ਰਹੇ ਸੀ, ਸੂਈ ਦੇ ਨਾਲ ਨਾ ਤਪੜੀਆਂ ਗੰਢ ਰਹੇ।
ਅੱਛਾ।
ਜੀ ਕੇ ਹੈਰਾਨ ਹੋ ਗਿਆ ਕਿ ਘਰ ਖੁਸ਼ੀਆਂ ਦਾ ਕੰਮ ਤੇ ਨੀਚ ਕੰਮ ਕਰਨ ਡਿਆ।
ਹੂੰ ਹੂੰ
ਕਹਿਣ ਲੱਗਾ ਮਹਾਰਾਜ, ਕਹਿਣ ਲੱਗੇ ਗੁਰਸਿੱਖ ਨੂੰ ਕਹਿਣ ਲੱਗੇ ਵੀ ਐਡਾ ਤੁਹਾਡੇ ਘਰ ਪੁੱਤਰ ਦਾ ਵਿਆਹ ਵਾ ਤੇ ਤੁਸੀਂ ਆ ਜਿਹੜੀ ਆ ਘਰ ਵਿੱਚ ਖੁਸ਼ੀਆਂ ਦਾ ਖੁਸ਼ੀਆਂ ਖੇੜੇ ਆ, ਤਾਂ ਨੀਚ ਕੰਮ ਕਿਉਂ ਕਰਨ, ਤਪੜੀ ਗੰਢ ਰਹੇ?
ਹੂੰ।
ਕਹਿੰਦੇ ਥੋੜੀ ਦੇਰ ਇਹਦੀ ਲੋੜ ਪੈ ਜਾਣੀ।
ਅੱਛਾ।
ਰਾਤ ਗੁਰਸਿੱਖ ਨੇ ਰਾਤ ਕੱਟੀ ਭਾਈ ਭਿਖਾਰੀ ਦੇ ਘਰ।
ਹੂੰ ਹੂੰ।
ਅਗਲੇ ਦਿਨ ਬਰਾਤ ਗਈ। ਬਰਾਤ ਜਦੋਂ ਗਈ, ਵਿਆਹ ਕੇ ਲੈ ਕੇ ਆਉਣ ਡੇ ਤੇ ਮੁੰਡੇ ਨੂੰ ਹੈਜ਼ਾ ਹੋ ਗਿਆ ਤੇ ਮੌਤ ਹੋ ਗਈ ਰਾਤੀ।
ਹਾਂਜੀ। ਅੱਛਾ।
ਭਾਈ ਪਰਾਗ ਜੀ, ਭਾਈ ਭਿਖਾਰੀ ਜੀ ਆ ਗਏ ਲੈ ਕੇ ਲਾਸ਼ ਲੈ ਕੇ।
ਹੂੰ ਹੂੰ।
ਘਰ ਜੋ ਲਾਸ਼ ਲੈ ਕੇ ਆਏ ਨਾ, ਤੇ ਜਿਹੜੀਆਂ ਤਪੜੀਆਂ ਗੰਢ ਰਹੇ ਸੀ ਨਾ, ਉਹਨਾਂ ਤਪੜੀਆਂ ਦੇ ਉੱਪਰ ਬਿਠਾਇਆ।
ਅੱਛਾ।
ਜੋ ਬਿਠਾਇਆ ਨਾ, ਗੁਰਮੁਖ ਬੜਾ ਹੈਰਾਨ ਹੋ ਕਿ ਭਾਈ ਸਾਹਿਬ ਤੁਹਾਨੂੰ ਪਤਾ ਸੀ
ਹੂੰ।
ਕਿ ਮੇਰੇ ਲੜਕੇ ਨੇ ਵਿਆਹ ਵਿਆਹੁਣ ਜਾਣਾ ਵਾ ਤੇ ਰਸਤੇ ਵਿੱਚ ਉਹਦੀ ਡੈਥ ਹੋ ਜਾਣੀ ਆ, ਮਤਲਬ ਖਤਮ ਹੋ ਜਾਣਾ ਵਾ, ਤੇ ਤਾਂ ਮਤਲਬ ਤੁਸੀਂ ਤਪੜੀ ਐਸੇ ਕਰਕੇ ਗੰਢ ਰਹੇ ਤੁਸੀਂ ਥੋੜ੍ਹੀ ਜਿਹੀ ਲੋੜ ਪਾਣੀ ਆ, ਤੇ ਤੁਹਾਨੂੰ ਪਤਾ ਜੀ ਉਮਰ ਕਿਉਂ ਨਹੀਂ ਲੈ ਲਈ, ਉਹਨੇ ਉਮਰ ਲੈ ਲੈਂਦੇ ਹੋ, ਵੱਧ ਲੈ ਲੈਂਦੇ।
ਹਾਂਜੀ। ਹੂੰ ਹੂੰ ਹੂੰ।
ਕਹਿੰਦਾ ਵੀ ਪਤਾ ਹੁੰਦਾ ਵੀ, ਕਹਿੰਦਾ ਇਹ ਮਾਲਕ ਦਾ ਭਾਣਾ ਸੀ, ਤੇਰਾ ਕੀਆ ਮਿੱਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ, ਹਰ ਕਾ ਨਾਮ ਰਿੱਧੇ ਨਾ ਧਿਆਈ, ਸੰਗੀ ਸਾਥੀ ਸਗਲ ਤਰਾਈ, ਗੁਰ ਮੇਰੇ ਸੰਗ ਸਦਾ ਹੈ ਨਾਲੇ।
ਹਾਂ, ਮਿੱਠਾ ਲਾਗੇ। ਹੂੰ। ਬਿਲਕੁਲ।
ਕਹਿੰਦਾ ਪਤਾ ਸੀ ਪਰ ਇਹ ਕੰਮ ਹੋਣਾ ਵਾ, ਪਰ ਅਸੀਂ ਉਸ ਪਰਮਾਤਮਾ ਦੇ ਭਾਣੇ ਵਿੱਚ।
ਹਾਂ।
ਜਦੋਂ ਭਾਈ ਭਿਖਾਰੀ ਕਹਿੰਦੇ, ਭਾਈ ਭਿਖਾਰੀ ਜੀ ਨੂੰ ਕਹਿੰਦੇ, ਗੁਰਸਿੱਖ ਕਹਿਣ ਲੱਗਾ ਜੀ ਤੁਹਾਨੂੰ ਪਤਾ ਸੀ ਉਮਰ ਮੰਗ ਲੈਂਦੇ
ਹੂੰ।
ਉਹਦਾ, ਜੇ ਮੈਂ ਉਮਰ ਮੰਗ ਲੈਂਦਾ ਤੇ ਜਾਣਾ ਤੇ ਉਹਨੇ ਫੇਰ ਹੀ ਹੈਗਾ।
ਬਿਲਕੁਲ। ਹੂੰ
ਤੇ ਫਿਰ ਕਹਿੰਦੇ ਤੁਹਾਨੂੰ ਜੇ ਇੰਨਾ ਪਤਾ ਸੀ ਤੁਸੀਂ ਬਰਾਤ ਕਿਉਂ ਚੜਾਈ, ਫਿਰ ਉਹਨੂੰ ਵਿਆਹ ਕਿਉਂ ਲਿਆਂਦਾ?
ਹੂੰ
ਵੀ ਵਿਆਹ ਗਏ, ਵਿਆਹ ਕੇ ਲਿਆਂਦਾ, ਘਰ ਆਉਂਦਿਆਂ ਆਉਂਦਿਆਂ ਦੀ ਡੈਥ ਹੋ ਗਈ ਸੀ, ਜੇ ਤੁਹਾਨੂੰ ਪਤਾ ਤੂੰ ਇਹ ਕੰਮ ਕਿਉਂ ਕੀਤਾ?
ਹੂੰ ਹੂੰ।
ਉਹਦੇ ਇਹ ਸਭ ਕੁਛ ਪਰਮਾਤਮਾ ਨੇ ਲਿਖਿਆ ਸੀ, ਇਹ ਲਿਖਿਆ ਸੀ, ਇਹ ਹੋ ਕੇ ਰਹਿਣਾ ਸੀ।
ਹਾਂ ਹਾਂ।
ਇਸ ਕਰਕੇ ਆਪਾਂ ਜਿਹੜਾ ਵਾ ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ ਵਾ, ਪਰ ਇਹ ਜਿਹੜਾ ਵਾ ਇਹ ਭਾਣਾ ਕੋਈ ਨਹੀਂ ਮੰਨਦਾ।
ਹੂੰ, ਬਿਲਕੁਲ ਜੀ ਬਾਬਾ ਜੀ।
ਅੱਜ ਕੱਲ੍ਹ ਆਪਾਂ ਅੰਮ੍ਰਿਤਧਾਰੀ ਦੇਖਦੇ ਹਾਂ, ਬਹੁਤ ਅੰਮ੍ਰਿਤਧਾਰੀ ਆ।
ਹੂੰ
ਮੈਂ ਮੇਰਾ ਮੇਲ ਵੀ ਹੁੰਦਾ ਵਾ, ਬਾਬਿਆਂ ਨਾਲ ਮੇਲ ਵੀ ਹੁੰਦਾ ਵਾ। ਉਹ ਮਹਾਰਾਜ ਕਹਿੰਦੇ ਰਾਤ ਨੂੰ ਸੋ ਸਿੱਖ ਜੋ ਬਚਨ ਕਾ ਸੂਰਾ,
ਹੂੰ।
ਕਹਿੰਦੇ ਸਿੱਖ ਉਹ ਆ, ਖਾਲਸਾ ਉਹ ਆ ਜੋ ਆਪਣੇ ਬਚਨ ਦਾ ਪੂਰਾ ਹੋ, ਬਚਨਾਂ ਦੇ ਪੂਰਾ ਉੱਤਰ, ਪਰ ਕੋਈ ਨਹੀਂ ਜਿੱਤਦਾ।
ਬਿਲਕੁਲ ਬਿਲਕੁਲ ਸਹੀ ਗੱਲ ਬਾਬਾ ਜੀ। ਵੇਖੋ, ਜਿਸ ਤਰ੍ਹਾਂ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਹਨਾ, ਗੁਰੂ ਗੋਬਿੰਦ ਸਿੰਘ ਜੀ ਕੀ ਨਹੀਂ ਕਰ ਸਕਦੇ, ਹਨਾ, ਉਹਨਾਂ ਨੂੰ ਵੀ ਭਾਣਾ ਮੰਨਿਆ।
ਹਾਂਜੀ ਜੀ, ਨਹੀਂ ਕਰ ਸਕਦੇ। ਭਾਣਾ ਮੰਨਿਆ, ਉਹ ਸਾਰੇ ਚਾਹੁੰਦੇ ਤੇ ਬ੍ਰਹਿਮੰਡ ਖਤਮ ਕਰਤਾ ਦੇ।
ਬਿਲਕੁਲ।
ਉਹਨੇ ਜਦੋਂ ਚਮਕੌਰ ਦੀ ਗੜੀ 'ਚ ਦਸ ਲੱਖ ਦੀ ਜੋ ਫੌਜ, ਦਸ ਲੱਖ ਤੋਂ ਜੋ ਆਪਾਂ ਜਫਰਨਾਮਾ ਪੜ੍ਹਦੇ ਨਾ, ਉੱਥੇ ਦਸ ਲੱਖ ਤੋਂ ਉੱਪਰ ਜ਼ਿਆਦਾ ਫੌਜ ਲਿਖੀ ਹੈ, ਬੇਸ਼ੁਮਾਰ ਫੌਜ ਲਿਖੀ।
ਹਾਂਜੀ। ਅੱਛਾ।
ਦਸ ਲੱਖ ਦੀ ਗਿਣਤੀ ਦੇ ਆਪਾਂ ਕਰਦੇ, ਦਸ ਲੱਖ ਦੀ ਜਿਹੜੀ ਫੌਜ ਸੀ ਔਰੰਗਜ਼ੇਬ ਨੇ ਭੇਜੀ ਸੀ, ਤੇ ਜਿਹੜੀ ਬਾਕੀ ਜਿਹੜੀ ਪਹਾੜੀ ਬਾਈ ਧਾਰ ਦੇ ਰਾਜੇ ਸੀ, ਬਾਈ ਰਾਜੇ ਸੀ, ਉਹਨਾਂ ਦੀ ਫੌਜ ਤੇ ਵੱਖਰੀ ਸੀ।
ਹੂੰ ਹੂੰ ਹੂੰ। ਉਹ
ਤੇ ਮਹਾਰਾਜ ਨੇ ਜਦੋਂ ਇੱਕ ਤੀਰ ਛੱਡਿਆ ਨਾ, ਤੇ ਐ ਜਨਤਾ ਵਸਾ ਦਿੱਤੀ।
ਹੂੰ ਹੂੰ
ਤੇ ਭਾਈ ਦਇਆ ਸਿੰਘ ਕਹਿਣ ਲੱਗੇ, ਮਹਾਰਾਜ ਜੇ ਇੱਕ ਦੋ ਤੀਰ ਇਹੋ ਜਿਹੇ ਛੱਡ ਦੋ
ਹੂੰ
ਤੇ ਆਹ ਦੀ ਦੁਨੀਆ ਫਿਰ ਤੇ ਆਪਾਂ ਖਾਲੀ ਹੋ ਜਾਏਗੀ।
ਹੂੰ।
ਕਹਿੰਦੇ ਭਾਈ ਨੰਦ ਲਾਲ, ਸਮਾਂ ਇਜਾਜ਼ਤ ਨਹੀਂ ਦਿੰਦਾ, ਪਰਮਾਤਮਾ ਜਿਹੜੇ ਇਜਾਜ਼ਤ ਨਹੀਂ ਦਿੰਦਾ, ਤੇ ਜੋ ਕੁਛ ਹੋਣਾ ਹੋ ਕੇ ਰਹਿਣਾ, ਉਹਦਾ ਭਾਣਾ ਮਿੱਠਾ ਲੱਗਣਾ ਹੈ।
ਹਾਂ ਹੂੰ,
ਤੇ ਇਹ ਸਤਿਗੁਰ ਸੰਤ ਜਿਹੜੀ ਆ, ਸੰਤ ਜੋ ਨਰ ਦੁੱਖ ਮੇ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰਪੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ, ਨੈ ਨਿੰਦਿਆ ਨਾ ਉਸਤਕ ਜਾ ਕੇ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੇ ਨਿਆਰੂ ਨਾਹੀ ਮਾਨ ਅਪਮਾਨਾ, ਆਸਾ ਮਨਸਾ ਸਗਲ ਤਰਾਗੇ ਜਗਤੇ ਰਹੇ ਨਿਰਾਸਾ, ਕਾਮ ਕ੍ਰੋਧੇ ਪਰਸੇ ਨਾਹਿ ਤੈ ਕਟ ਬ੍ਰਹਮ ਨਿਵਾਸਾ, ਗੁਰ ਕਿਰਪਾ ਜੀ ਨਰ ਕੋ ਕੀਨੀ ਤਹਿ ਜੁਗਤ ਪਸਾਣੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ।
ਹਾਂ ਕਦੇ ਬਿਲਕੁਲ। ਹੂੰ ਬਿਲਕੁਲ।
ਉਹ ਸੰਤ ਦੀ ਪਰਿਭਾਸ਼ਾ ਵਾ, ਜੋ ਸਿਮਰ ਜੋ ਭਾਣੇ ਚ ਮੰਨਦਾ ਵਾ, ਉਹ ਫਿਰ ਉਹਦੇ ਵਿੱਚ ਜਿੱਦਾਂ ਕਹਿੰਦੇ ਆ ਪਾਣੀ ਦੀਆਂ ਕਿਰਨਾਂ ਸੂਰਜ, ਪਾਣੀ ਦੀਆਂ ਲਹਿਰਾਂ ਪਾਣੀ ਵਿੱਚ ਸਮਾ ਜਾਂਦੀਆਂ, ਸੂਰਜ ਦੀਆਂ ਕਿਰਨਾਂ ਸੂਰਜ ਵਿੱਚੋਂ ਨਿਕਲਦੀਆਂ ਤੇ ਸੂਰਜ ਸਮਾ ਜਾਂਦੀਆਂ।
ਹਾਂ। ਕੋਈ
ਸੰਤ ਜਨ ਜਿਹੜਾ ਹੁੰਦਾ ਸੰਸਾਰ ਵਿੱਚ, ਉਹ ਜਿੱਥੋਂ ਜੋਤ ਹੁੰਦੀ ਆ ਉਹਦੇ ਜੋਤ ਸਮਾ ਜਾਂਦੀ। ਸੰਤ ਦੀ ਪਰਿਭਾਸ਼ਾ ਇਹ, ਸੰਤ ਜਿਹੜਾ ਸੱਚੇ ਮਾਰਗ ਤੇ ਚੱਲਣ ਵਾਲਾ, ਜਿਹਨੇ ਆਪਣੇ ਵਿੱਚੋਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਤਿਆਗਿਆ ਹੋਵੇ, ਤ੍ਰਿਸ਼ਨਾ ਤਿਆਗੀ ਹੋਵੇ, ਉਹ ਸੰਤ ਆ।
ਹੂੰ।
ਪਰ ਇਹ ਵਿਰਲੇ ਕਈ ਕਈ ਸੰਸਾਰ ਵਿੱਚ। ਇੰਨੀਆਂ ਬੇਨਤੀਆਂ ਪ੍ਰਵਾਨ, ਕੁਲਚਕਾਂ ਦੀ ਖਿਮਾ, ਗੁਰਫਤਿਹ ਪ੍ਰਵਾਨ ਕਰੋ।
ਵਾਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।